ਆਜੋ, ਜੁੜ ਜਾਓ ਮੁੰਡਿਓ ਲਾਈਵ 'ਚ, ਤੇ ਉੱਥੇ ਆ ਕੇ ਤੁਹਾਨੂੰ ਦਿਖਾਵਾਂਗੇ, ਉੱਥੇ ਆ ਕੇ ਇੱਕ ਫੇਰ ਲਾਈਵ ਪਾਵਾਂਗੇ। ਤੇ ਇੱਕ ਅੱਜ ਆਪਾਂ ਬਣਾਵਾਂਗੇ ਮਿੰਨੀ ਵਲੌਗ ਵੀ ਇੱਥੇ ਅਸੀਂ ਆਹ ਕਰਿਆ, ਇੱਥੇ ਆਹ ਕਰਿਆ। ਆਹ ਨਾਲ ਮਾਸੀ ਦਾ ਮੁੰਡਾ। ਅੱਜ ਆਪਾਂ ਚੱਲੇ ਆ ਜੀਪ ਤੇ, ਨਾਲੇ ਕਰਦੇ ਆ ਆਪਾਂ ਗੱਲਾਂ ਬਾਤਾਂ। ਤੇ ਆਪਣਾ YouTube channel ਕਰ ਲਿਓ ਸਬਸਕ੍ਰਾਈਬ, ਜਿਹੜੇ ਵੀ ਨਵੇਂ ਜਾਣੇ ਆਉਣਗੇ, ਤੇ ਬੈਲ ਦੀ ਆਈਕਨ ਦਬਾਉਣਾ ਨਾ ਭੁੱਲਿਓ। ਮੇਰੇ ਹਿਸਾਬ ਨਾਲ ਘੋੜੇ ਆਹੋ ਆਏ ਆ ਨਾ, ਬਾਬੇ ਆਏ ਇੱਥੇ, ਉਹ ਹੋਊਗੀ ਘੋੜੇ ਸਰਕਸ
ਆਹ ਘੋੜੀ ਖੜੀ ਹੈ ਤਾਂ ਵੇਖ ਲੈ। ਇਹਨਾਂ ਕੋਲ।
ਇਹਨਾਂ ਕੋਲ।
ਹਾਂ, ਅੱਛਾ।
ਹੋਰ ਬਈ ਬੈਠ ਬਈ, ਚੱਲ ਬਈ।
ਸਿੱਧੇ ਹੀ ਚੱਲੇ ਗਏ ਤੁਸੀਂ? ਸਿੱਧੇ ਹੀ ਚੱਲੇ।
ਇੱਕ ਆਪਾਂ ਬਾਈ ਨੂੰ ਵੀ ਚੱਕ ਲੈ ਨਾਲ।
ਹਾਂ।
ਤਿੰਨ ਜਾਣੇ ਹੋਵੇ, ਹੋਰ ਕਿੰਨੇ ਜਾਣਿਆਂ ਨੇ ਜਾਣਾ ਆਪਾਂ?
ਮੈਂ ਇੱਥੇ ਜਾਣਾ ਹੋਊ।
ਇੱਕ ਜਾਣਾ ਹੋਰ ਬਸ। ਇੱਥੇ ਹੀ ਆ ਉਹ ਵੀ ਪਿੰਡ।
ਹਾਂ, ਇੱਥੇ ਚੜਾਉਂ।
ਆ ਗਿਆ ਏਅਰਪੋਰਟ।
ਆਈ ਬਾਈ ਛੱਪੜ ਤੇ।
ਆ ਜਾ, ਆ ਜਾ, ਬੈਠੇ ਹੀ ਆ।
ਆਊਗਾ ਆਰਡਰ ਵਕੀਲਾ ਵੀ?
ਹਾਂ।
ਕਿਹੜੇ ਕਿਹੜੇ ਆਉਣਗੇ?
ਇਹ ਰੈਂਪੂ ਹੋਣਗੇ ਨੇੜੇ ਆ।
ਇਹਨੂੰ ਚੜਾ ਦੀ ਉੱਥੇ ਕੰਬਾਈਨ ਤੇ।
ਵੀ
ਉਹ ਬਾਹਲੀ ਵੱਡੀ ਆ ਬਈ, ਇਹ ਨਹੀਂ ਕਿੱਥੇ ਬੈਠਾ?
ਇੱਥੇ ਗੱਲ ਹੈ, ਜਾਣਾ ਬੈਠਾ ਨਾ।
ਛੱਪੜ ਤੇ ਹੀ ਕਹਿੰਦਾ ਉਹ ਬੈਠਾ ਮੈਂ।
ਕਿੱਥੇ ਬੈਠਾ?
ਹਾਂ, ਬੈਠਾ।
ਇਹਨੇ ਵੀ ਹੈਂ? ਇਹ ਵੱਡੇ ਬੰਦੇ ਵੀ ਆਪਣੇ ਵਾਹ।
ਕੀ ਹਾਲ
ਚਲੋ ਚਲੋ।
ਚਲੋ ਜੀ, ਦੂਜੇ ਕਦੋਂ ਆਉਣਗੇ ਆਪਣੇ?
ਆਏ ਗਿਆ ਬਾਹਰ ਆ ਕੇ ਆਉਣਗੇ ਹੁਣ। ਰੋਟੀ ਰਾਟੀ ਖਾ ਵਕੀਲ ਆਊਗਾ।
ਇਹ ਵਕੀਲ ਆਊਗਾ ਗੁਰਪ੍ਰੀਤ?
ਡੇੜੀ ਵਰਗੇ ਵੀ ਆਉਣਗੇ।
ਉਹ ਤਾਂ ਹੁਣੇ ਹੀ ਆ ਗਿਆ।
ਆਉਣਗੇ।
ਹਾਂ।
ਕੱਲ ਥੋੜੇ ਹੀ ਇਕੱਠੇ ਆ ਨਾ ਕੱਲ ਤਾਂ।
ਹਾਂ, ਉਹ ਕਾਰ ਤਾਊ ਲੈ ਗਿਆ ਯਾਰ, ਅੱਜ ਉਹ ਰਿਸ਼ਤੇਦਾਰੀ ਚ ਗਿਆ।
ਕੀ ਹਾਲ ਚਾਲ ਆ ਦੋਸਤੋ?
ਨਹੀਂ ਤਾਂ ਕਾਰ ਤੇ ਸੌਖੇ ਰਹਿੰਦੇ ਆ।
ਹਾਂ।
ਓਏ ਆਹ ਵਧੀਆ ਸਮਾਂ ਦੀ ਕਾਰ ਨਾਲੋਂ ਆਹ ਵਧੀਆ।
ਕੁਦਰਤੀ ਹਵਾ ਆਉਂਦੀ ਹੈ, ਸਹੀ ਹੈ।
ਹਾਂ,
ਆਪਣੇ ਪਿੰਡ ਤਾਂ ਬਹੁਤ ਵਧੀਆ ਮਣੀ ਮੁਣੀ
ਆ ਕੀ ਬਣਾਇਆ, ਖੂਹ ਬਣ ਗਿਆ ਓਏ।
ਪੁਰਾਣਾ ਹੈ, ਪੁਰਾਣਾ।
ਉਹ ਕਾਰ ਲਈ ਗਏ
ਲੈ ਵੀ ਅੱਜ ਤਾਂ ਜਾਣੇ ਐਡ ਹੋਈ ਜਾਂਦੇ ਆ ਆਪਣੇ ਨਾਲ।
ਨਹੀਂ ਆ ਕਿੱਧਰ।
ਮਰਿਆ, ਅੱਜ ਤਾਂ ਤਰੱਕੀ ਲੱਗਦੀ ਆਪਣੀ ਹੈ।
ਕਿੰਨੇ ਹੋ ਗਏ?
ਤੇਰਾ ਇਹਦਾ ਅੱਠ ਹੀ ਹੋਇਆ।
ਅੱਜ ਇਹ ਫੇਰ
ਅੱਛਾ।
ਹੈ ਬਈ ਦਲਜੀਤ,
ਕੀ
ਹਾਂ ਹਾਂ।
ਅੱਜ ਫੇਰ ਕਰਾਈ ਬੜਾ ਟੂਰਨਾਮੈਂਟ ਇਹ।
ਹਾਲ ਚਾਲ ਆ ਬਈ? ਅੱਜ ਆਪਾਂ ਚੱਲੇ ਆਂ ਕਿਸਾਨ ਮੇਲੇ ਤੇ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ
ਆਹੋ, ਹੁਣ ਲਾਈ ਜਾਂਦਾ ਜੱਸ ਬਣ।
ਹਾਂ, ਇਹਨੂੰ ਤਾਂ ਆਏ ਆਏ ਨਹੀਂ ਆਉਂਦੇ ਹੁੰਦੇ ਸੀ।
ਵੀਡੀਓ। ਅੱਜ ਪਾਵਾਂਗੇ ਆਪਾਂ ਬਲਾਗ ਵਲੂਗ।
ਆਏ ਆ, ਉਹ ਵੀ ਗੱਡੀ ਤੇ ਆਏ ਆ ਅੱਜ, ਭੈਣ ਤਰੱਕੀ ਹੈ।
ਕੌਣ?
ਟੂਰਨਾਮੈਂਟ ਖੇਡਣ ਆਇਆ ਸਾਡੇ ਨਾਲ ਦੇ।
ਅੱਜ ਮੈਨੂੰ ਲੱਗਦਾ ਹੋ ਜਾਂ ਘੱਟੋ ਘੱਟ 250 300 ਜਾਣਾ ਤਾਂ ਹੋਊਗਾ ਆਪਣੇ ਲਾਈਵ।
ਤੇ ਇੱਥੇ ਚੜ੍ਹਦੀ ਉੱਥੇ ਬੋਲ ਕੇ ਤੈਨੂੰ।
ਉਹ ਜੇ ਉਹ ਮਿਸ ਕਰਤਾ ਆਪਾਂ LSI ਵਾਲਾ ਬੀਮਾ ਆ, ਉਦੋਂ ਫੋਨ ਆ ਬੈਣੇ ਸੱਚੀ ਮੈਂ ਉਹ ਬਣਾਉਂਦਾ ਵੀ ਆ ਹੁਣੇ ਬਸ ਗੇਟ ਮੂਹਰੇ ਮੁੜ ਕੇ ਗਿਆ।
ਆਹੀ ਪ੍ਰੋਗਰਾਮ ਇੱਥੇ
ਹਾਂ।
ਬੌਰੀਆਂ ਦੀ।
ਹੈਗੀ ਆ। ਹੈਲੋ ਹੈਲੋ, ਹਾਂਜੀ ਬ్రో, ਕੀ ਹਾਲ ਚਾਲ ਆ?
ਲਾਲਾ ਦੂਜੀ।
ਟੈਕ ਛੱਡ ਲੈ।
Bluetooth device is ready to pair.
ਆਪਾਂ ਬਾਈ ਟਾਈਮ ਹੀ ਪੂਰਾ ਕਰਨਾ, ਜਦੋਂ ਹੋ ਗਿਆ ਉਸ ਤੋਂ ਬਾਅਦ ਆਹ ਉਹਦੇ ਵਾਂਗੂ ਹੋ ਜਾਂਗੇ ਆ ਸੰਤਾ ਕੇ ਬੰਤਾ
ਤੇਰੇ ਨਾਲ।
ਹਾਂ।
ਉਹਦੇ ਵਾਂਗੂ ਬਣਾਉਣ ਲੱਗ ਜਾਂਗੇ। ਕੀ ਹੈ ਛਿੜੇ ਮੁੰਡਿਆ ਹੁਣ ਕੱਟ। ਪੰਜਾਬ ਸੇ ਹੈ ਭਾਈ ਹਮ, ਪੰਜਾਬ ਸੇ ਜੈਤੋ, ਫਰੀਦਕੋਟ। ਤੁਸੀਂ ਕਿੱਥੋਂ?
ਉਹ ਕਦੇ ਕਦੇ ਕਾਰਾਂ 'ਚ ਤੇ ਕਦੇ ਅਖਬਾਰਾਂ 'ਚ
ਵੀ ਤੇ ਤੇਰੇ ਵੇਖਣੇ ਨੂੰ ਖੜਾ ਮਿਲਿਆ
ਜਿਹੜਾ ਅੱਲੜਾਂ ਤੇ ਵੈਰੀਆਂ ਦੇ ਖਾਬ 'ਚ ਵੀ ਰੱਖਾਂ।
ਤੇ ਮੈਂ ਤੂੰ ਮੋਹਾਲੀ ਪੱਕਾ ਕਲਾਕਾਰਾਂ ਚ, ਜਿਹਨੇ ਲਈ ਬੈਠਾ ਸਾਨੂੰ ਵੈਰ ਛੱਡ ਵੇ, ਇਹ ਤਾਂ ਮੇਰੇ ਤੋਂ ਮਨਾਈ ਮੇਰੀ ਮਾਂ ਜਾਣੀ ਨੀ।
ਉਹ ਸਾਰੀ ਯਾਰ ਤੇ ਛੱਡੀ ਤੇਰੀ ਬਾਂਹ ਜਾਣੀ।
ਮਿਲੀ ਕਿਸੇ ਤੋਂ ਵੀ ਤੇਰੇ ਵਾਲੀ ਥਾਂ ਜਾਣੀ।
ਉਹ ਪੱਕੀਆਂ ਜ਼ਬਾਨ ਤੇ ਸਟਾਵਾਂ ਦੀ ਨੀ।
ਜਿੱਥੇ ਅੱਖੀ ਜੁੰਗੀ ਉੱਥੇ ਤੈਨੂੰ ਨਾ ਜਾਣੀ ਨੀ।
ਓਏ ਅਸਲਾ ਕਰਾਚੀ ਦਾ ਨੀ ਰੱਖੇ ਮੱਸੀ ਦਾ।
ਤੈਨੂੰ ਵੇਖੋ ਤੂੰ ਪਿਆ ਸ਼ੌਕ ਬਦਮਾਸ਼ੀ ਦਾ।
ਤੂੰ ਸੈੱਟ ਜੱਟਾਂ ਤੇ ਸੈੱਟ ਜੱਜ ਪੀਰ ਦਾ।
ਦਿਲ ਸਾਫ਼ ਜੱਟੀ ਦਾ ਮੈਂ ਅੱਖ ਲੱਗੀ ਪੱਕੀ ਦਾ। ਵੇ ਮੇਰਾ ਨੱਕ ਤੇਰਾ ਰੱਬ ਲਿਸ਼ਕਾਰਾ ਮਾਰਦੇ।
ਮੈਂ ਵੀ ਉੱਤੋਂ ਲਿਸ਼ਕਾ ਕੇ ਰੱਖਾਂ ਪਕਾ ਤੇ।
ਮਹਿਫਲਾਂ 'ਚ ਪਹਿਲਾਂ ਗੱਲ ਤੇਰੀ ਚੱਲਦੀ, ਸ਼ਲਾਟੂਆਂ ਤੋਂ ਰੀਸ ਕਰੀ ਤਾਂ ਜਾਣੀ ਨੀ।
ਸਾਥੀ ਯਾਰ ਦਾ ਤੇ ਛੱਡੀ ਤੇਰੀ ਬਾਂਹ ਜਾਣੀ।
ਮੰਗੀ ਕਿਸੇ ਤੋਂ ਵੀ ਤੇਰੇ ਵਾਲੀ ਥਾਂ ਜਾਣੀ ਨੀ।
ਉਹ ਪੱਕੀਆਂ ਜ਼ਬਾਨ ਤੇ ਸਜ਼ਾਵਾਂ ਦੀ ਨੀ।
ਜਿੱਥੇ ਆਖੇ ਜੂਗੀ ਉੱਥੇ ਤੈਨੂੰ ਨਾ ਜਾਣੀ ਨੀ।
ਉਹ ਖੱਟਣੀ ਆਵੇ ਜਵਾਨੀ ਆਈ ਜੱਟ ਤੇ।
ਇੱਕ ਪੱਟੀ ਮੋਰਨੀ ਤੇ ਦੂਜੀ ਬਾਈ ਪੱਟ ਤੇ।
ਗੋਰੇ ਰੰਗ ਤੇ ਬਲੈਕ ਸੂਟ ਵਾਲ ਖੜੇ।
ਗੁਰਪ੍ਰੀਤ ਨਹੀਂ ਜਾਂਦਾ ਅੱਜ? ਮੈਂ ਕਿਹਾ ਉਹ ਤਾਂ ਰਹਿੰਦਾ ਨਹੀਂ ਹੁੰਦਾ।
ਲੱਟੂਆਂ ਨੂੰ ਪੱਠੇ ਵਾਲੀ ਲੱਤ ਤੇ।
ਹੈ ਜਿਆਦਾ ਕੰਮ ਚ ਹੋਊ ਕਿਤੇ ਜਾ ਕੇ।
ਵਰਗੀ।
ਬਿੱਲੀ ਅੱਖ ਆ ਕਰਿਸ਼ਮਾ।
ਉਹ ਪੁੜੀ ਜਿਹੀ ਬੰਨੀ ਆ ਮਾੜੀ।
ਕੀ ਬੰਨੀ ਹੁੰਦਾ?
ਜੱਟ ਨਾਲੋਂ ਪਹਿਲਾਂ ਦੇ ਵੀ ਪੈਲੀਆਂ
ਪੁੜੀ ਜਿਹੀ ਮਾੜੀ ਅੱਗੇ
ਅੱਛਾ, ਉਹਦੇ ਉੱਤੇ ਖਾਲੀ ਦੇ ਉੱਤੇ ਤਾਂ ਹੀ ਢੇਡੀ ਢੇੜੀ ਇਹਨਾਂ ਦੇ।
ਨੂੰ ਆਦਤ ਤੇਰੇ ਚੋਂ ਕਦੇ ਆ ਜਾਣੀ ਨੀ।
ਉਹ ਸਾਥੀ ਯਾਰ ਦਾ ਤੇ ਛੱਡੀ ਤੇਰੀ ਬਾਂਹ ਜਾਣੀ।
ਮੈਂ ਉਹ ਤਾਂ ਵਿਹਲੇ ਰਹਿਣ ਵਾਲਾ ਬੰਦਾ ਹੈ।
ਮੰਗੀ ਕਿਸੇ ਤੋਂ ਵੀ ਤੇਰੇ ਵਾਲੀ ਥਾਂ ਜਾਣੀ ਨੀ।
ਹੋ ਪੱਕੀਆਂ ਜ਼ਬਾਨ ਤੇ ਸਜ਼ਾਵਾਂ ਦੀ ਨੀ।
ਜਿੱਥੇ ਆਖੇ ਜੂਗੀ ਉੱਥੇ ਤੈਨੂੰ ਨਾ ਜਾਣੀ ਨੀ।
ਉਹ ਵੈਰੀਆਂ ਨਾਲ ਖੜਦੀ ਕਰਾਰੀ ਫਸੀ ਤੇਰੇ ਤੇ।
ਵੇ ਸ਼ੌਕ ਨੂੰ ਕਰਾਈ ਤੇ ਕੁੱਟ ਦੇ ਘੇਰੇ ਤੇ।
ਵੈਲ ਕੰਮ ਗੱਭਰੂ ਦਾ ਕਰਦੇ ਆ ਸ਼ਾਮ ਨੂੰ।
ਛਤਰੀ ਤੇ ਚੀਨੇ ਖੜੀ ਅੱਖ ਨੂੰ ਕਰ ਮੇਰੇ ਚੱਕੇ ਨਖਰੇ ਵੇ ਆਕੜ ਜੱਟੀ ਚੋਂ।
ਆ ਮਾੜੀ ਚੰਗੀ ਸੁਣੀਏ ਨਾ ਕਰ ਹੁੰਦੀ ਆ, ਮਾੜੀ ਚੰਗੀ ਸੁਣੀਏ ਨਾ ਕਰ ਹੁੰਦੀ ਆ, ਤੇ ਫੁਕਰੀ ਚ ਆਖੀ ਗੱਲ ਫੜ ਹੁੰਦੀ ਆ, ਆਖੀ ਗੱਲ ਫੜ ਹੁੰਦੀ ਆ। ਆ ਮਾੜੀ ਚੰਗੀ ਸੁਣੀਏ ਨਾ ਕਰ ਹੁੰਦੀ ਆ, ਫੁਕਰੀ ਚ ਆਖੀ ਗੱਲ ਫੜ ਹੁੰਦੀ ਆ। ਅੱਗੇ ਜਾ ਕੇ ਨਿਕਲੇ ਜੋ ਧੀਆਂ ਪੁੱਤਾਂ ਚੋਂ, ਇਹੋ ਜਿਹੀ ਕੀਤੀ ਨਾ ਕਮਾਈ ਜੱਟ ਨੇ। ਮੇਰੀ ਰੂੜੀ ਉਹ ਨਾ ਚਿਰ ਛਾਲਾਂ ਮਾਰਦੇ, ਨੱਚ ਨਾ ਚਿਰ ਜੁੱਤੀ ਪੈਰੋਂ ਲਾਈ ਜੱਟ ਨੇ। ਮੇਰੀ ਰੂੜੀ ਉਹ ਨਾ ਚਿਰ ਛਾਲਾਂ ਮਾਰਦੇ, ਨੱਚ ਨਾ ਚਿਰ ਜੁੱਤੀ ਪੈਰੋਂ ਲਾਈ ਜੱਟ ਨੇ, ਨਾ ਚਿਰ ਜੁੱਤੀ ਪੈਰੋਂ ਲਾਈ ਜੱਟ ਨੇ। ਵੱਡਾ ਕੋਈ ਹੁੰਦਾ ਨਾ ਦਿਖਾ ਕੇ ਨੀਵਾਂ ਨੀ, ਘੱਟ ਮੈਚ ਕਰਨੇ ਸਬਰਾਂ ਦੇ ਪੀਵਾਂ ਨੀ,
ਉਹ ਪੈਲਸ ਬਣ ਗਿਆ ਨਵਾਂ।
ਹਾਂ, ਲੱਕੀ ਤੇਰੇ ਵਾਧੂ ਦਾ।
ਵੱਡਾ ਕੋਈ ਹੁੰਦਾ ਨਾ ਬਿਠਾ ਕੇ ਨੀਵਾਂ ਨੀ।
ਕਿਹਦਾ?
ਰਕਾਨੇ ਸਬਰਾਂ ਦੇ ਦੀਵਾ ਨੀ,
ਲੱਕੀ ਤੇਰੇ ਵਾਧੂ ਦਾ।
ਅੱਛਾ।
ਇੱਕ ਦਿਨ ਸਾਰਿਆਂ ਨੇ ਹੁੰਦਾ ਮਰਨਾ, ਮੌਤ ਰੱਖਾਂਗੇ ਤੇ ਟੌਰ ਨਾਲ ਜੀਵਾਂ ਨੀ। ਹਰ ਸ਼ੈ ਮੁੱਲ ਦੀ ਖਰੀਦ ਲੈਂਦੇ ਆ, ਨਾ ਲਈ ਕਦੇ ਮੁੱਲ ਦੀ ਲੜਾਈ ਜੱਟ ਨੇ। ਮੇਰੀ
ਆਪਾਂ ਨੂੰ ਫੋਨ ਨਾ ਆਵੇ।
ਮਾਰਦੇ, ਨਾ ਜਿੰਨਾ
ਕੁਛ ਕੁਛ ਘੰਟੇ ਹੋ ਜਾਣਗੇ ਆਪਣੇ ਪੂਰੇ।
ਮੇਰੀ ਬੁੜੀ ਉਹਨਾਂ ਚਿਰ ਛਾਲਾਂ ਮਾਰਦੇ, ਨਾ ਜਿੰਨਾ ਚਿਰ ਜੁੱਤੀ ਪੈਰੋਂ ਲਾਹੀ ਜੱਟ ਨੇ। ਆ ਫਰਕ ਦੇ ਕਿੱਥੇ ਸੱਜੇ ਖੱਬੇ ਜੱਟਾਂ ਦੇ, ਜਿਨ੍ਹਾਂ ਨੂੰ ਵੀ ਹੱਥ ਹੋਏ ਲੱਗੇ ਜੱਟਾਂ ਦੇ। ਵੇਖਣੇ ਨੂੰ ਸਾਊ ਤੇ ਸ਼ਰੀਫ ਲੱਗਦੇ, ਮੁੱਕਦੀ ਆ ਗੱਲ ਪੁੱਤ ਕੱਬੇ ਜੱਟਾਂ ਦੇ, ਮੁੱਕਦੀ ਆ ਗੱਲ ਪੁੱਤ ਕੱਬੇ ਜੱਟਾਂ ਦੇ। ਐਂਟੀਆਂ ਨੂੰ ਵੇਖ ਵੱਟ ਦੇ ਦਿੰਨੇ ਆ, ਵੇਖ ਅੱਲ੍ਹੜਾਂ ਨੂੰ ਮੁੱਛ ਨਾ ਚੜਾਈ ਜੱਟ ਨੇ। ਮੇਰੀ ਬੁੜੀ ਉਹਨਾਂ ਚਿਰ ਛਾਲਾਂ ਮਾਰਦੇ, ਨਾ ਜਿੰਨਾ ਚਿਰ ਜੁੱਤੀ ਪੈਰੋਂ ਲਾਹੀ ਜੱਟ ਨੇ। ਮੇਰੀ ਬੁੜੀ ਉਹਨਾਂ ਚਿਰ ਛਾਲਾਂ ਮਾਰਦੇ, ਨਾ ਜਿੰਨਾ ਚਿਰ ਜੁੱਤੀ ਪੈਰੋਂ ਲਾਹੀ ਜੱਟ ਨੇ। ਜਿੰਨਾ ਚਿਰ ਜੁੱਤੀ ਪੈਰੋਂ ਲਾਹੀ ਜੱਟ ਨੇ। ਰਾਣੀ ਹਾਰ ਰੱਖਦੀ ਏ ਜਿਵੇਂ ਤੂੰ ਸੰਭਾਲ ਕੇ, ਰੱਖਦਾ ਮਨਦੀਪ ਮਾਵੀ ਯਾਰੀਆਂ ਨੂੰ ਪਾਲ ਕੇ। ਰਾਣੀ ਹਾਰ ਰੱਖਦੀ ਏ ਜਿਵੇਂ ਤੂੰ ਸੰਭਾਲ ਕੇ, ਰੱਖਦਾ ਮਨਦੀਪ ਮਾਵੀ ਯਾਰੀਆਂ ਨੂੰ ਪਾਲ ਕੇ। ਯਾਰੀਆਂ ਚ ਮਾਝੇ ਵਾਲੇ ਕੱਚ ਨਹੀਂ ਉਹ ਛੱਡਦੇ, ਸੰਧੂਆਂ ਦੇ ਮੁੰਡੇ ਆਉਂਦੇ ਇੱਕ ਮਿਸ ਕਰਦੇ। ਮੋਦੀਆਂ ਦੀ ਪਹੀ ਉੱਤੇ ਨੱਚਦੀ ਫਿਰੇ, ਚਾਲ ਸੱਜਰੀ ਜੀ ਘੋੜੀ ਦੀ ਕਢਾਈ ਜੱਟ ਨੇ। ਮੇਰੀ ਬੁੜੀ ਉਹਨਾਂ ਚਿਰ ਛਾਲਾਂ ਮਾਰਦੇ, ਨਾ ਜਿੰਨਾ ਚਿਰ ਜੁੱਤੀ ਪੈਰੋਂ ਲਾਹੀ ਜੱਟ ਨੇ। ਮੇਰੀ ਬੁੜੀ ਉਹਨਾਂ ਚਿਰ ਛਾਲਾਂ ਮਾਰਦੇ, ਨਾ ਜਿੰਨਾ ਚਿਰ ਜੁੱਤੀ ਪੈਰੋਂ ਲਾਹੀ ਜੱਟ ਨੇ।
Show mercy on it.
ਕਦੇ ਕਦੇ ਸੋਫੀ, ਕਦੇ ਮੂਡ ਪੈਗ ਲਾਉਣ ਦਾ, ਮਾੜਾ ਮੋਟਾ ਸ਼ੌਕ ਹੈ ਨੀ ਮੋਟਰ ਤੇ ਗਾਉਣ ਦਾ। ਕਿੱਸਾ ਕਦੇ ਬਣਿਆ ਕੰਨ ਨਹੀਂ ਉਹ ਪੀੜ ਦਾ, ਬਾਹਰ ਜੱਟ ਚੱਲਦਾ ਨੀ ਮੱਛਰੀ ਮੰਡੀਰ ਦਾ। ਐਲ ਚਾਰ ਸੂਸ ਵਾਲੇ ਜਾਫੀਆਂ ਦੇ ਥੱਲੇ, ਥੱਲੇ ਨੀ ਤੂੰ ਸਭ ਦੀ ਜਵਾਨ ਹੋਏ ਛੋੜੀ, ਕੁੜਤਾ ਪਜਾਮਾ ਉੱਤੇ ਹੋਈ ਐ ਪਿਓਰ ਦੀ। ਤੂੰ ਵੀ ਸਭ ਦੀ ਜਵਾਨ ਹੋਏ ਛੋੜੀ, ਕੁੜਤਾ ਪਜਾਮਾ ਉੱਤੇ ਹੋਈ ਐ ਪਿਓਰ ਦੀ। ਚੱਲਦਾ ਏ ਨਾਨੀ ਕਰੋ ਥਾਂ ਥਾਂ ਨੀ, ਝੂਠ ਵਾਲੀ ਗੱਲ ਨੀ ਉਹ ਬਾਬੇ ਹੈ ਜਹਾਨੀ। ਮਾੜੇ ਲੱਤੇ ਲੀੜੇ ਨੂੰ ਘੱਟ ਹੱਥ ਪਾਏ ਨਾ, ਕੀਤਾ ਜਦੋਂ ਫੋਨ ਤੂੰ ਮੈਂ ਬੈਠਾ ਸੀਗਾ ਤਾਏ ਨਾ। ਸਾਰਾ ਦਿਨ ਪੰਜਾਬ।